ਬਹੁਤ ਹੀ ਖੂਬਸੂਰਤ ਮਾਹੌਲ। ਸਾਡੀ ਬੱਚੀ ਐਡੀ ਵੱਡੀ ਪ੍ਰਾਪਤੀ ਕਰਕੇ ਆਈ ਹੈ। ਸਾਡੇ ਆਪਣੇ ਸਕੂਲ ਦੇ ਵਿੱਚ ਇੱਕ ਵਿਆਹ ਵਰਗਾ ਮਾਹੌਲ ਬਣਿਆ ਪਿਆ ਹੈ। ਸਾਰੇ ਪਰਿਵਾਰ ਨੇ ਖੁਸ਼ੀ ਦੇ ਨਾਲ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਨੇ, ਪਰ ਸਾਨੂੰ ਜ਼ੋਰਦਾਰ ਤਾੜੀਆਂ ਦੇ ਨਾਲ ਬਹੁਤ ਹੀ ਖੂਬਸੂਰਤ ਦ੍ਰਿਸ਼, ਜ਼ੋਰਦਾਰ ਤਾੜੀਆਂ। ਜਿਨ੍ਹਾਂ ਦੀ ਜਦੋਂ ਰਾਤ ਆਉਂਦੀ ਹੈ ਤਾਂ ਉਹਦੀ ਖੁਸ਼ਬੂ ਕਿੰਨੀ ਦੂਰ ਦੂਰ ਤੱਕ ਫੈਲਦੀ ਹੈ। ਅਸੀਂ ਆਪਣੇ ਆਪ ਨੂੰ ਬਹੁਤ ਹੀ ਸੁਭਾਗੇ ਮਹਿਸੂਸ ਕਰ ਰਹੇ ਹਾਂ। ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਸਾਰਿਆਂ ਦਾ ਸਵਾਗਤ। ਬਹੁਤ ਮਿਹਨਤ ਕਾਮਯਾਬ ਨਹੀਂ ਹੁੰਦਾ ਕਦੇ ਵੀ, ਆਲਸ ਕਰਦਾ ਜੋ ਇਨਸਾਨ। ਮਿਹਨਤ ਕਰੇ ਮਿਲੇ ਸਫਲਤਾ, ਇੱਕ ਦਿਨ ਬਣਦਾ ਉਹ ਮਹਾਨ। जोरदार तालियां। मंजिलें उन्हीं को मिलती हैं जिनके सपनों में जान होती है। मंजिलें उन्हीं को मिलती हैं जिनके सपनों में जान होती है। पंखों से कुछ नहीं होता, हौसलों में उड़ान होती है। जोरदार ताड़ियां ਇਸ ਬੱਚੀ ਦੇ ਲਈ।
ਇਸ ਸੰਸਥਾ ਦੇ ਪ੍ਰਿੰਸੀਪਲ ਸ਼੍ਰੀ ਰਜਨੀਸ਼ ਗੁਪਤਾ ਜੀ, ਸਾਡੇ ਡਿਪਟੀ ਡੀਓ ਮਨਜੀਤ ਸਿੰਘ ਜੀ, ਏਈਓ ਸਾਹਿਬ ਦਲਜੀਤ ਸਿੰਘ ਜੀ, ਨਾਲ ਆਏ ਹੋਏ ਹੋਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ, ਸਟਾਫ ਮੈਂਬਰਸ, ਸਾਡੀ ਉਹ ਬੱਚੀ ਜਿਹੜੀ ਨੈਸ਼ਨਲ ਲੈਵਲ ਤੇ ਜਾ ਕੇ ਤਿੰਨ ਹਜ਼ਾਰ ਮੀਟਰ ਦੇ ਵਿੱਚ ਨੈਸ਼ਨਲ ਰਿਕਾਰਡ ਬਣਾ ਕੇ ਆਈ ਹੈ, ਉਸ ਨੂੰ ਮੈਂ ਆਪਣੇ ਵੱਲੋਂ, ਆਪਣੇ ਸਾਰੇ ਵਿਭਾਗ ਵੱਲੋਂ ਮੁਬਾਰਕਬਾਦ ਦਿੰਦਾ, ਜਿਸ ਨੇ ਆਪਣੇ ਨਾਮ ਦੇ ਨਾਲ ਨਾਲ ਆਪਣੇ ਸਕੂਲ ਦਾ, ਆਪਣੇ ਅਧਿਆਪਕ ਸਾਹਿਬਾਨ ਦਾ, ਆਪਣੇ ਕੋਚਿਸ ਦਾ ਅਤੇ ਆਪਣੇ ਮਾਤਾ ਪਿਤਾ ਦਾ, ਸਾਡੇ ਜ਼ਿਲ੍ਹੇ ਦਾ, ਸਾਡੀ ਸਟੇਟ ਦਾ ਨਾਮ ਰੌਸ਼ਨ ਕੀਤਾ ਹੈ। ਬਹੁਤ ਹੀ ਮਾਣ ਹੈ ਇਹੋ ਜਿਹੇ ਬੱਚਿਆਂ ਤੇ। ਇਹੋ ਜਿਹੇ ਬੱਚੇ ਬਹੁਤ ਹੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਕਰਕੇ ਸਾਡਾ ਸਿਰ ਮਾਣ ਦੇ ਨਾਲ ਹੋਰ ਉੱਚਾ ਹੋ ਜਾਂਦਾ ਹੈ। ਸਾਡੀ ਮਿਹਨਤ ਰੰਗ ਲਿਆਉਂਦੀ ਲੱਗਦੀ ਹੈ। ਅਸੀਂ ਜੋ ਉਹਨਾਂ ਲਈ ਕਰਦੇ ਹਾਂ ਬੱਚਿਆਂ ਦੇ ਲਈ, ਬੱਚੇ ਸਾਡੇ ਉਸ ਮਿਹਨਤ ਨੂੰ ਰੰਗ ਲਿਆ ਕੇ ਨੈਸ਼ਨਲ ਲੈਵਲ ਤੇ ਜਾ ਕੇ ਰਿਕਾਰਡ ਬੀਟ ਕਰਨਾ ਬਹੁਤ ਹੀ ਇੱਕ ਆਪਾਂ ਕਹਿ ਸਕਦੇ ਹਾਂ ਬਹੁਤ ਵੱਡੀ ਉਪਲਬਧੀ ਹੈ। ਇਹ ਬੱਚੀ, ਮੈਂ ਚਾਹੁੰਦਾ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਹੋਰ ਇੰਟਰਨੈਸ਼ਨਲ ਤੇ ਵੀ ਜਾਵੇ, ਅੰਤਰਰਾਸ਼ਟਰੀ ਖੇਡਾਂ ਦੇ ਵਿੱਚ ਜਾ ਕੇ ਵੀ ਸਾਡੇ ਸਕੂਲਾਂ ਦਾ, ਸਾਡੇ ਜ਼ਿਲ੍ਹੇ ਦਾ, ਸਾਡੀ ਸਟੇਟ ਦਾ ਨਾਂ ਉੱਚਾ ਕਰੇ। ਇਹੋ ਦੁਆ ਕਰਦਾ ਹੋਇਆ ਆਪ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਮਾਂ ਸਾਡੇ ਕੋਲ ਸੀਮਤ ਹੀ ਹੁੰਦਾ। ਜਦ ਵੀ ਮੈਂ ਇੱਥੇ ਆਉਂਦਾ, ਬਹੁਤ ਮਨ ਕਰਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ, ਕਿਉਂਕਿ ਸਕੂਲ ਵਿੱਚ ਦੋ ਵਾਰ ਮੈਂ ਵੀ ਐਜ਼ ਏ ਪ੍ਰਿੰਸੀਪਲ ਸੇਵਾ ਕਰ ਚੁੱਕਿਆ, ਪਰ ਸਮਾਂ ਥੋੜ੍ਹਾ ਰਿਹਾ, ਉਦੋਂ ਵੀ ਥੋੜ੍ਹਾ ਸੀ ਤੇ ਹੁਣ ਵੀ ਜਦ ਆਈਦਾ ਉਦੋਂ ਵੀ ਥੋੜ੍ਹਾ ਹੀ ਹੁੰਦਾ। Thank you very much. ਅੱਜ ਦਾ ਦਿਨ ਸਾਡੇ ਜ਼ਿਲ੍ਹੇ ਦੇ ਲਈ ਬਹੁਤ ਮਾਣ ਵਾਲਾ ਦਿਨ ਹੈ, ਜਿਸ ਜਿਸ ਕਰਕੇ ਕਿ ਸਾਡੇ ਬਹੁਤ ਹੀ ਵਧੀਆ ਸਕੂਲ ਦੇ ਵਿੱਚ ਜਿਹੜੀ ਬੱਚੀ ਹੈ ਸਾਡੀ ਬਲਜੀਤ ਕੌਰ, ਨੈਸ਼ਨਲ ਲੈਵਲ ਦੇ ਉੱਪਰ ਉਸਨੇ ਤਿੰਨ ਹਜ਼ਾਰ ਮੀਟਰ ਦੇ ਵਿੱਚ ਨੈਸ਼ਨਲ ਰਿਕਾਰਡ ਸਥਾਪਿਤ ਕੀਤਾ ਹੈ। ਬੜਾ ਮਾਣ ਹੈ ਸਾਨੂੰ।
ਕਿ ਜਿਸ ਦੇ ਨਾਲ ਸਕੂਲ ਦਾ ਨਾਂ, ਜ਼ਿਲ੍ਹੇ ਦਾ ਨਾਂ ਅਤੇ ਸਾਡੇ ਸਟੇਟ ਦਾ ਨਾਂ ਉੱਚਾ ਹੋਇਆ ਹੈ। ਅਤੇ ਮੈਂ ਮੁਬਾਰਕਬਾਦ ਵੀ ਦਿੰਦਾ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਇਹਨਾਂ ਦੇ ਸਮੂਹ ਸਟਾਫ ਨੂੰ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਇਸ ਬੱਚੀ ਨੇ ਸਾਡਾ ਜਿਹੜਾ ਹੈ ਸਿਰ ਮਾਣ ਦੇ ਨਾਲ ਉੱਚਾ ਕੀਤਾ। ਇਹ ਬੱਚੀ, ਮੈਂ ਚਾਹੁੰਦਾ ਕਿ ਪਰਮਾਤਮਾ ਇਹਨਾਂ ਤੇ ਹੋਰ ਆਸ਼ੀਰਵਾਦ ਰੱਖੇ ਤਾਂ ਕਿ ਇਹ ਸਾਡੇ ਅੰਤਰਰਾਸ਼ਟਰੀ ਪੱਧਰ ਤੇ ਵੀ ਸਾਡੇ ਜ਼ਿਲ੍ਹੇ ਦਾ, ਸਾਡੇ ਪੰਜਾਬ ਦਾ ਨਾਂ ਉੱਚਾ ਕਰ ਸਕੇ।
ਸਾਰੇ ਜਿਹੜਾ ਹੈਗਾ ਹਿੰਦੁਸਤਾਨ 'ਚ ਚਮਕਾਇਆ। ਸੋ ਇਸ ਦੇ ਮਾਪਿਆਂ ਨੂੰ, ਇਹਦੇ ਕੋਚ ਸਾਹਿਬਾਨ ਨੂੰ, ਇਹਦੇ ਅਧਿਆਪਕਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇਸ ਬੱਚੀ ਨੂੰ ਇੱਥੇ ਪਹੁੰਚਣ ਦੇ ਲਈ ਨੈਸ਼ਨਲ ਦੇ ਵਿੱਚ ਤਿੰਨ ਕਿਲੋਮੀਟਰ ਵਾਕ ਦੇ ਵਿੱਚ ਰਿਕਾਰਡ ਰੱਖਣ ਦੇ ਲਈ ਜਿਹੜਾ ਹੈਗਾ ਯੋਗਦਾਨ ਪਾਇਆ। ਸੋ ਮੈਂ ਇਸ ਬੱਚੀ ਨੂੰ ਆਪਣੇ ਵੱਲੋਂ ਅਤੇ ਆਪਣੇ ਡਿਪਾਰਟਮੈਂਟ ਵੱਲੋਂ, ਸਿੱਖਿਆ ਮਹਿਕਮੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਤਾਂ ਜੋ ਜਿਹੜਾ ਹੈਗਾ ਇਹ ਹੋਰ ਮਿਹਨਤ ਕਰਕੇ ਇੰਡੀਆ ਦੀ ਟੀਮ 'ਚ ਆਵੇ, ਏਸ਼ੀਆ ਜਾਵੇ, ਓਲੰਪਿਕ ਜਾਵੇ, ਉੱਥੇ ਵੀ ਜਾ ਕੇ ਜਿਹੜਾ ਹੈਗਾ ਇਹ ਬੁਲੰਦੀਆਂ ਦੇ ਉੱਤੇ ਪਹੁੰਚੇ ਤੇ ਮੈਡਲ ਜ਼ਰੂਰ ਪ੍ਰਾਪਤ ਕਰੇ।
ਮਾਣ ਬਣੇ ਨੇ, ਸਾਰੇ ਇੰਡੀਆ 'ਚ ਮਾਣ ਬਣੇ ਨੇ।
ਧੰਨਵਾਦ।
ਕੋਚ ਸਾਹਿਬਾਨ ਜੋ ਇਹਨੂੰ ਦਿਨ ਰਾਤ ਮਿਹਨਤ ਕਰਾ ਕੇ ਇਸ ਮੁਕਾਮ ਤੱਕ ਪਹੁੰਚਾਉਣ ਲਈ ਮੈਂ ਆਪਣੇ ਡਿਪਾਰਟਮੈਂਟ ਵੱਲੋਂ, ਡਿਪਟੀ ਡਿਪਟੀ ਡੀਓ ਸਾਹਿਬ, ਡੀਓ ਸਾਹਿਬ, ਸਾਰਿਆਂ ਵੱਲੋਂ ਇਸ ਬੱਚੀ ਨੂੰ ਬਹੁਤ ਹੀ ਮੁਬਾਰਕਾਂ ਤੇ ਇਸ ਦੀ ਹੌਸਲਾ ਅਫਜ਼ਾਈ ਲਈ ਇਸ ਦੇ ਕੋਚ ਸਾਹਿਬਾਨ, ਇਸ ਦੇ ਮਾਤਾ ਪਿਤਾ ਨੂੰ, ਜਿਨ੍ਹਾਂ ਨੇ ਇਸ ਬੱਚੀ ਨੂੰ ਇਸ ਮੁਕਾਮ ਤੱਕ ਪਹੁੰਚਾਉਣ 'ਚ ਮਦਦ ਕੀਤੀ ਔਰ ਆਪਣੀ ਪੜ੍ਹਾਈ ਦੇ ਨਾਲ ਨਾਲ ਇਸ ਨੇ ਉਹ ਦਰਜਾ ਜੋ ਬਹੁਤ ਹੀ ਛੋਟੀ ਉਮਰ 'ਚ ਪ੍ਰਾਪਤ ਕਰਨਾ ਇੱਕ ਬਹੁਤ ਔਖਾ ਹੈ। ਐਥਲੈਟਿਕਸ ਬੱਚੇ ਦਾ ਸਾਰਾ ਕੁਝ ਹੀ ਅਰਪਣ ਕਰਨ ਵਾਲੀ ਗੱਲ ਹੈ। ਸਭ ਤੋਂ ਵੱਡੀ ਗੱਲ ਡਿਪਟੀ ਸਾਹਿਬ ਨੇ ਵੀ ਦੱਸਿਆ ਵੀ ਭਗਤੀ ਹੈ ਇੱਕ। ਸਾਰੀਆਂ ਗੇਮਾਂ ਵੱਖਰੀਆਂ ਹੋਣ ਦੇ ਬਾਵਜੂਦ ਵੀ ਐਥਲੈਟਿਕਸ ਐਸੀ ਭਗਤੀ ਹੈ ਜੋ ਮਤਲਬ ਸਾਰਾ ਦਿਨ ਹੀ ਉਸ ਬੱਚੇ ਲੱਗੇ ਰਹਿੰਦੇ।
ਦੀ ਜੋ ਇਹਨਾਂ ਨੇ ਵੀਡੀਓ ਮੈਰਾਥਨ ਦੀ ਬਣਾਈ, ਸਾਡੇ ਵਿੱਚ ਨਿੱਜਰ ਸਾਹਿਬ ਉੱਘੇ ਪੱਤਰਕਾਰ ਸ਼ਾਮਲ ਹੋਣ ਜਾ ਰਹੇ ਹਨ। ਮੈਂ ਉਹਨਾਂ ਦਾ ਵੀ ਸਵਾਗਤ ਕਰਦਾ, ਜ਼ੋਰਦਾਰ ਤਾੜੀਆਂ ਨਾਲ ਨਿੱਜਰ ਸਾਹਿਬ ਦਾ ਸਵਾਗਤ ਕੀਤਾ ਜਾਵੇ। ਮੈਂ ਦੱਸ ਰਿਹਾ ਸੀ ਕਿ ਜੋ ਮੈਰਾਥਨ ਦੀ ਕਵਰੇਜ ਦੀ ਵੀਡੀਓ ਜੋ ਇਹਨਾਂ ਨੇ ਬਣਾਈ ਹੈ, ਮਾਨਯੋਗ ਸਕੱਤਰ ਸਾਹਿਬ ਨੇ ਆਪ ਉਸ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਤੇ ਉਚੇਚੇ ਤੌਰ ਤੇ ਪੁੱਛਿਆ ਕਿ ਇਹ ਜਿਹੜਾ ਹੈ ਚੈਨਲ ਤੁਹਾਡੇ ਨਾਲ ਕਿਵੇਂ ਜੁੜਿਆ ਹੋਇਆ ਹੈ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਜੋ ਬੱਚੇ ਹਨ, ਇਹ ਸਾਡੇ ਹੀ ਸਕੂਲ ਦੇ ਬੱਚੇ ਹਨ। ਇਹਨਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਸਕੂਲ ਦਾ ਹਰ ਪ੍ਰੋਗਰਾਮ ਜਿਹੜਾ ਹੈ ਇਹ ਕਵਰ ਕਰਨ ਤੇ ਉਸ ਨੂੰ ਜਿਹੜਾ ਹੈ ਸਮੁੱਚੇ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ।
ਪਿਆਰੇ ਬੱਚਿਓ, ਜਦੋਂ ਵੀ ਤੁਸੀਂ ਕੋਈ ਉਪਲਬਧੀ ਕਰਦੇ ਹੋ, ਭਾਵੇਂ ਉਹ ਖੇਡਾਂ ਦੇ ਵਿੱਚ ਹੈ, ਭਾਵੇਂ ਉਹ ਪੜ੍ਹਾਈ ਦੇ ਵਿੱਚ ਹੈ, ਤੁਸੀਂ ਦੇਖ ਰਹੇ ਹੋ ਕਿ ਇਹ ਬੱਚੀ ਕੱਲ੍ਹ ਤੁਹਾਡੇ ਵਿੱਚ ਹੀ ਬੈਠਦੀ ਸੀ, ਅੱਜ ਮੰਚ ਦੇ ਉੱਤੇ ਜਿਹੜਾ ਹੈ ਸਾਰੇ ਹੋਏ ਆਏ ਹੋਏ ਪਤਵੰਤੇ ਸੱਜਣਾ ਦੇ ਨਾਲ ਇਸ ਨੂੰ ਬੈਠਣ ਦਾ ਮੌਕਾ ਮਿਲਿਆ ਹੈ। ਇਹ ਫਲ ਹੈ ਇਸ ਦੀ ਮਿਹਨਤ ਦਾ, ਇਸ ਦੀ ਤਪੱਸਿਆ ਦਾ। ਤੁਸੀਂ ਵੀ ਜਦੋਂ ਕਿਸੇ ਵੀ ਕੰਮ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਆਪਣਾ ਸੌ ਪ੍ਰਤੀਸ਼ਤ ਦਿੰਦੇ ਹੋ ਤਾਂ ਕੋਈ ਮੰਜ਼ਿਲ ਜਿਹੜੀ ਹੈ ਤੁਹਾਡੇ ਤੋਂ ਦੂਰ ਨਹੀਂ ਹੋ ਸਕਦੀ। ਤੁਸੀਂ ਵੀ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਘਾਲਣਾ ਕਰਨੀ ਹੈ ਤਾਂ ਜੋ ਤੁਸੀਂ ਉੱਚੀਆਂ ਮੰਜ਼ਿਲਾਂ ਨੂੰ ਜਿਹੜਾ ਹੈ ਪ੍ਰਾਪਤ ਕਰ ਸਕੋ। ਅੱਜ ਸਮੁੱਚਾ ਸਕੂਲ ਜਿਹੜਾ ਹੈ ਇਸ ਬੱਚੀ ਦੀ ਉਪਲਬਧੀ ਦੇ ਉੱਤੇ ਮਾਣ ਮਹਿਸੂਸ ਕਰ ਰਿਹਾ ਹੈ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸਰੀਰਕ ਸਿੱਖਿਆ ਦੇ ਅਧਿਆਪਕ ਸਾਹਿਬਾਨ ਦਾ, ਜਿਨ੍ਹਾਂ ਨੇ ਦਿਨ ਰਾਤ ਇਸ ਬੱਚੀ ਨੂੰ ਮੋਟੀਵੇਟ ਕੀਤਾ। ਇੱਕ ਹੋਰ ਨਾਮ ਜਿਹੜਾ ਹੈ ਸਰਦਾਰ ਗੁਰਨਾਮ ਸਿੰਘ ਜੀ, ਉਹ ਉਹਨਾਂ ਦੇ ਜ਼ਰੂਰੀ ਰੁਝੇਵੇਂ ਸੀ, ਸ਼ਾਮਲ ਨਹੀਂ ਹੋ ਸਕੇ। ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਬੱਚੀ ਨੂੰ ਮੋਟੀਵੇਟ ਕਰਨ ਦੇ ਵਿੱਚ। ਮੈਂ ਸਾਰੇ ਇਹਨਾਂ ਸਰੀਰਕ ਸਿੱਖਿਆ ਅਧਿਆਪਕਾਂ ਦਾ ਸਮੁੱਚੇ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਬੱਚੀ ਨੂੰ ਮੋਟੀਵੇਟ ਕਰਨ ਦੇ ਵਿੱਚ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਇਹਨਾਂ ਸਰੀਰਕ ਸਿੱਖਿਆ ਅਧਿਆਪਕਾਂ ਦੇ ਲਈ ਵੀ।
ਬੇਟਾ, ਤੁ- ਤੁਹਾਡਾ ਨਾਂ ਕੀ ਹੈ?
ਬਲਜੀਤ ਕੌਰ ਜੀ।
ਤੁਸੀਂ ਕਿਹੜੀ ਖੇਡ ਖੇਡੀ ਹੈ?
ਐਥਲੈਟਿਕਸ ਜੀ।
ਤੁਸੀਂ ਇਹ ਜੋ ਰਿਕਾਰਡ ਬਣਾਇਆ ਕਿਸ ਨੈਸ਼ਨਲ ਪੱਧਰ ਤੇ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਸਕੂਲ ਨੈਸ਼ਨਲ ਗੇਮ ਸੀ ਜੀ, ਇਹਦਾ ਜੀ ਥ੍ਰੀ ਕਿਲੋਮੀਟਰ ਵਾਕ ਸੀਗੀ ਮੇਰੀ। ਉਹਦੇ ਵਿੱਚ ਮੈਂ ਚੌਦਾਂ ਪੰਜ ਸੈਵਨਟੀ ਫੋਰ ਵਾਲੀ ਰੇਸ ਲਗਾਈ। ਪਹਿਲਾਂ ਚੌਦਾਂ ਚੌਵੀ ਵਾਲਾ ਰਿਕਾਰਡ ਸੀਗਾ ਜੀ।
ਤੇ ਇਹਦੇ ਤੁਸੀਂ ਬਸ ਸਕੂਲ ਦੇ ਬਾਕੀ ਬੱਚਿਆਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ, ਵਧੀਆ ਵਧੀਆ ਸਟੱਡੀ ਕਰਨ ਅਤੇ ਨਾਲ ਨਾਲ ਗੇਮ ਵੀ ਕਰਨ।
ਕਿੱਥੋਂ ਤੁਸੀਂ ਸਟਾਰਟ ਕੀਤਾ?
ਅਸੀਂ ਨੋਰਮਲੀ ਗੇਮ ਕਰਦੇ ਸੀ ਪਹਿਲਾਂ ਘਰ ਤਾਂ ਜੀ। ਫਿਰ ਉਸ ਤੋਂ ਬਾਅਦ ਮੇਰੇ ਜਿਹੜੇ ਪ੍ਰਿੰਸੀਪਲ ਸਰ ਸੀ, ਪਹਿਲਾਂ ਜਿੱਥੇ ਟ੍ਰੇਨਿੰਗ ਕਰਦੇ ਸੀ, ਉਹ ਸਰ ਕਹਿੰਦੇ ਤੁਸੀਂ ਪਟਿਆਲੇ ਮੋਹਾਲੀ ਟਰਾਇਲ ਦੇ ਦਿਓ। ਉੱਥੇ ਅਸੀਂ ਟਰਾਇਲ ਨਹੀਂ ਦਿੱਤੇ। ਮੈਂ ਕਿਹਾ ਮੈਂ ਘਰ ਨਹੀਂ ਛੱਡ ਕੇ ਜਾਣਾ ਹੈਗਾ ਆਪਣੀ ਫੈਮਿਲੀ ਨੂੰ। ਕਹਿੰਦੇ ਨਹੀਂ, ਕੁਛ ਤਾਂ ਕਰਨਾ ਪਏਗਾ ਤੁਹਾਨੂੰ। ਉਸ ਕਰਕੇ ਫਿਰ ਮੈਨੂੰ ਇੱਥੇ ਆਉਣਾ ਪਿਆ, ਆਪਦੀ ਟ੍ਰੇਨਿੰਗ ਕੀਤੀ। ਫਿਰ ਇੱਥੇ ਮੈਨੂੰ ਐਡਮਿਸ਼ਨ ਦਿੱਤੀ ਮਨਜੀਤ ਸਰ ਨੇ।
ਕਿਹੜੀ ਕਲਾਸ ਚ ਲਈ ਸੀ ਐਡਮਿਸ਼ਨ?
ਨਾਈਨਥ ਕਲਾਸ 'ਚ ਜੀ। ਉਹਨਾਂ ਨੇ ਮੈਨੂੰ ਇੱਥੇ ਐਡਮਿਸ਼ਨ ਦਿੱਤੀ, ਇਸ ਕਰਕੇ ਸ ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਫਿਰ ਉਸ ਤੋਂ ਬਾਅਦ ਅੱਗੇ ਮੇਰੇ ਸਰ ਨੇ ਵੀ ਮੈਨੂੰ ਬਹੁਤ ਅੱਗੇ, ਫਿਜ਼ੀਕਲ ਟੀਚਰ ਨੇ ਵੀ ਬਹੁਤ ਜ਼ਿਆਦਾ ਸਾਡੀ ਮਦਦ ਕੀਤੀ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਦੋ ਹਜ਼ਾਰ ਵੀਹ ਦੀ ਓਲੰਪਿਕ ਖੇਡਣਾ ਚਾਹੁੰਦੇ ਹਾਂ ਅਸੀਂ। ਦੋ ਹਜ਼ਾਰ ਚੌਵੀ ਵਿੱਚ ਉਹਦੇ ਵਿੱਚ ਵੀ ਮੈਡਲ ਲੈ ਲੈਣਾ ਚਾਹੁੰਦੇ ਹਾਂ ਅਸੀਂ। ਅਸੀਂ ਸਿਰਫ ਪਾਰਟੀਸਪੇਟ ਨਹੀਂ ਕਰਨਾ ਚਾਹੁੰਦੇ ਉਹਦੇ ਵਿੱਚ ਵੀ ਪਾਰਟੀਸਪੇਟ ਕਰੀਏ, ਨਹੀਂ, ਅਸੀਂ ਮੈਡਲ ਲੈਣਾ ਚਾਹੁੰਦੇ ਹਾਂ ਇੰਡੀਆ ਵਾਸਤੇ ਆਪਣਾ।
ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਹਾਦਰਗੜ੍ਹ ਦੀ ਬੱਚੀ ਬਲਜੀਤ ਕੌਰ ਨੇ ਨੈਸ਼ਨਲ ਖੇਡਾਂ ਦੇ ਵਿੱਚ ਜਿਹੜਾ ਹੈ ਨਵਾਂ ਰਿਕਾਰਡ ਬਣਾਇਆ। ਉਸ ਦਾ ਸਮੁੱਚੇ ਸਕੂਲ ਨੂੰ, ਜ਼ਿਲ੍ਹੇ ਨੂੰ ਤੇ ਸੂਬੇ ਨੂੰ ਬਹੁਤ ਜ਼ਿਆਦਾ ਮਾਣ ਹੈ। ਇਸ ਬੱਚੀ ਦੀ ਮਿਹਨਤ ਜਿਹੜੀ ਹੈ ਰੰਗ ਲਿਆਈ ਹੈ। ਇਸ ਦੇ ਅਧਿਆਪਕ ਸਾਹਿਬਾਨ ਤੇ ਕੋਚ ਸਾਹਿਬਾਨ ਨੂੰ ਮੈਂ ਜਿਹੜਾ ਹੈ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇਸ ਬੱਚੀ ਨੂੰ ਪ੍ਰੇਰਨਾ ਦਿੱਤੀ ਹੈ। ਇਸ ਬੱਚੀ ਦਾ ਸੁਪਨਾ ਹੈ ਕਿ ਇਹ ਅੰਤਰਰਾਸ਼ਟਰੀ ਪੱਧਰ ਤੇ ਏਸ਼ੀਅਨ ਗੇਮਾਂ ਦੇ ਵਿੱਚ ਅਤੇ ਓਲੰਪਿਕ ਗੇਮਾਂ ਦੇ ਵਿੱਚ ਜਿਹੜਾ ਹੈ ਹਿੰਦੁਸਤਾਨ ਦੇ ਵੱਲੋਂ ਭਾਗ ਲਵੇ, ਮੈਡਲ ਹਾਸਲ ਕਰੇ। ਮੈਂ ਸਮੁੱਚੇ ਪਰਿਵਾਰ ਵੱਲੋਂ ਜਿਹੜਾ ਹੈ ਇਸ ਬੱਚੀ ਨੂੰ ਸ਼ੁਭ ਕਾਮਨਾਵਾਂ ਦਿੰਦਾ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਾਰਟ ਬਹਾਦਰਗੜ੍ਹ, ਜ਼ਿਲ੍ਹਾ ਪਟਿਆਲਾ ਦੀ ਗਿਆਰ੍ਹਵੀਂ ਜਮਾਤ ਦੀ ਬੱਚੀ ਬਲਜੀਤ ਕੌਰ, ਜਿਸ ਨੇ ਕਿ ਸਕੂਲ ਨੈਸ਼ਨਲ ਜੋ ਕਿ ਦਿੱਲੀ ਹੋਈ ਸੀ, ਉਸ ਦੇ ਵਿੱਚ ਤਿੰਨ ਕਿਲੋਮੀਟਰ ਵਾਕ ਦੇ ਵਿੱਚ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਅਤੇ ਨਵਾਂ ਰਿਕਾਰਡ ਰੱਖਿਆ। ਸੋ ਇਸ ਸਕੂਲ ਦੇ ਵਿੱਚ ਸਰਦਾਰ ਕੁਲਭੂਸ਼ਣ ਸਿੰਘ ਬਾਜਵਾ, ਜੋ ਕਿ ਜ਼ਿਲ੍ਹਾ ਸਿੱਖਿਆ ਅਫਸਰ ਪਟਿਆਲਾ ਹਨ, ਉਹ ਇਸ ਬੱਚੀ ਨੂੰ ਆਸ਼ੀਰਵਾਦ ਦੇਣ ਆਏ ਤਾਂ ਜੋ ਜਿਹੜੀ ਇਹ ਬੱਚੀ ਹੋਰ ਜਿਹੜੀ ਹੈ ਮਿਹਨਤ ਕਰਕੇ ਨੈਸ਼ਨਲ, ਇੰਟਰਨੈਸ਼ਨਲ, ਓਲੰਪਿਕ ਦੇ ਵਿੱਚ ਜਾ ਕੇ ਤਗਮਾ ਪ੍ਰਾਪਤ ਕਰੇ। ਸੋ ਇਸ ਬੱਚੀ ਨੂੰ ਡੀਓ ਸਾਹਿਬ ਅਤੇ ਮੈਂ ਡਿਪਟੀ ਇਹਨਾਂ ਨੂੰ ਬਹੁਤ ਜਿਹੜਾ ਹੈਗਾ ਆਸ਼ੀਰਵਾਦ ਦਿੰਦਾ। ਸੋ ਇਸ ਸਕੂਲ ਦੀ ਟੀਮ, ਸ਼੍ਰੀ ਰਜਨੀਸ਼ ਗੁਪਤਾ ਜੀ ਜੋ ਕਿ ਪ੍ਰਿੰਸੀਪਲ ਸਨ ਹਨ, ਉਹ ਬਹੁਤ ਸਹਿਯੋਗ ਦੇ ਰਹੇ ਹਨ ਤੇ ਨਾਲ ਇਹਨਾਂ ਦੇ ਜੋ ਸਰੀਰਕ ਸਿੱਖਿਆ ਦੇ ਅਧਿਆਪਕ ਹਨ, ਇਸ ਬੱਚੀ ਨੂੰ ਜੋ ਵੀ ਸਹੂਲਤ ਹੈਗੀ ਆ ਉਹ ਪ੍ਰਦਾਨ ਕਰ ਰਹੇ ਹਨ। ਸੋ ਇਸ ਬੱਚੀ ਨੂੰ ਇਹ ਆਸ਼ੀਰਵਾਦ ਹੈ ਕਿ ਇਹ ਹੋਰ ਜਿਹੜੀ ਵੱਧ ਤੋਂ ਵੱਧ ਆਪਣੇ ਐਥਲੈਟਿਕ ਇਵੈਂਟ ਦੇ ਵਿੱਚ ਤਰੱਕੀ ਕਰੇ ਤਾਂ ਜੋ ਬੁਲੰਦੀਆਂ ਨੂੰ ਛੂਹੇ। ਧੰਨਵਾਦ।